ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰਿਆਂ ਨੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ ਅੱਜ ਦੀ ਵੀਡੀਓ ਦੇ ਵਿੱਚ। ਅੱਜ ਜਿਹੜੀ ਹੈਗੀ ਆ, ਮਤਲਬ ਮੇਰੇ ਲਈ ਅੱਜ ਵਾਲਾ ਵੀ ਦਿਨ ਬਹੁਤ ਪ੍ਰਾਊਡ ਵਾਲਾ ਗਾ, ਕਿਉਂਕਿ ਕੱਲ ਤਾਂ ਮੈਂ ਡਿੱਖਾਂ ਜਾ ਕੇ ਆਈ ਸੀ ਹਨਾ, ਉੱਥੇ ਮੈਨੂੰ ਸਨਮਾਨ ਕੀਤਾ ਸੀਗਾ, ਬੈਸਟ ਧੀ ਦਾ ਮੈਨੂੰ ਅਵਾਰਡ ਮਿਲਿਆ ਗਾ। ਮੈਂ ਬਹੁਤ ਲੱਕੀ ਆ, ਮੇਰੇ ਪਿੰਡ ਵਾਲਿਆਂ ਨੇ ਇੰਨਾ ਮਾਣ ਕੀਤਾ ਮੇਰੇ ਤੇ, ਮੈਨੂੰ ਇੰਨਾ ਕੁ ਕਾਬਿਲ ਸਮਝਿਆ ਵੀ ਯਾਰ ਵੀ ਮੈਨੂੰ ਅਵਾਰਡ ਦਿੱਤਾ ਹਨਾ, ਬਹੁਤ ਵੱਡੀ ਗੱਲ ਹੈ ਇਹ ਮੇਰੇ ਲਈ। ਤੇ ਫਿਰ ਇਸ ਤੋਂ ਬਾਅਦ ਜੀ ਹੁਣ ਜਿਹੜਾ ਹੈਗਾ ਗਾ, ਆਪਾਂ ਨੂੰ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਘੁੰਨਸ ਵੱਲੋਂ ਇੱਕ ਆਈ ਸੀਗੀ, ਇੱਕ ਉਹਨਾਂ ਨੇ ਮੈਨੂੰ ਐਵੇਂ ਕਿਹਾ ਸੀਗਾ ਵੀ ਜੀ ਤੁਸੀਂ ਸਕੂਲ 'ਚ ਆ ਕੇ ਜਾਇਓ, ਵੀ ਸਾਨੂੰ ਸਰਕਾਰ ਵੱਲੋਂ ਇੱਕ ਬਿਜ਼ਨਸ ਬੂਸਟਰ ਜਿਹੜਾ ਹੈਗਾ ਗਾ, ਉਹ 'ਤੇ ਆਪਾਂ ਬੱਚਿਆਂ ਨੂੰ ਸਪੀਚ ਦੇਣੀ ਆ। ਤੇ ਸਾਨੂੰ ਲੱਗਦਾ ਵੀ ਪਿੰਡ ਵਿੱਚੋਂ ਹੀ ਕੋਈ ਬੰਦਾ ਬੁਲਾਉਣਾ ਸੀਗਾ, ਕੋਈ ਲੇਡੀ ਜਾਂ ਕੋਈ ਜੈਂਟਸ, ਤਾਂ ਸਾਨੂੰ ਲੱਗਿਆ ਵੀ ਇਸ ਚੀਜ਼ ਲਈ ਤੁਹਾਨੂੰ ਬੁਲਾਇਆ ਜਾਵੇ, ਵੀ ਅਸੀਂ ਤੁਹਾਨੂੰ ਮੰਨਦੇ ਹਾਂ, ਵੀ ਤੁਸੀਂ ਸਕੂਲ 'ਚ ਆ ਕੇ ਸਾਡੇ ਪਲੱਸ ਵਨ ਪਲੱਸ ਟੂ ਦੇ ਬੱਚਿਆਂ ਨੂੰ ਇਹ ਜ਼ਰੂਰ ਜਿਹੜਾ ਹੈਗਾ ਸਪੀਚ, ਮੋਟੀਵੇਸ਼ਨਲ ਸਪੀਚ ਦੇ ਕੇ ਜਾਓ, ਕਿਉਂਕਿ ਬੱਚੇ ਤੁਹਾਡੇ ਬਲੌਗਸ ਵੀ ਦੇਖਦੇ ਨੇ ਤਾਂ ਉਹ ਮੋਟੀਵੇਟ ਹੁੰਦੇ ਨੇ ਵੀ ਦੀਦੀ ਨੇ ਕਿੱਥੋਂ ਤੋਂ ਕਿੱਥੋਂ ਕੰਮ ਸਟਾਰਟ ਕੀਤਾ ਤੇ ਹੁਣ ਕਿੱਥੇ ਪਹੁੰਚ ਗਏ ਪਹੁੰਚ ਗਏ ਆਪਦੀ ਮਿਹਨਤ ਸਦਕਾ, ਠੀਕ ਹੈ। ਵੀ ਸਭ ਤੋਂ ਵਧੀਆ ਗੱਲ ਸਾਨੂੰ ਇਹ ਲੱਗਦੀ ਹੈ ਵੀ ਤੁਸੀਂ ਅੱਜ ਤੱਕ ਆਪਦਾ ਸਟਰਗਲ ਕਦੇ ਵੀ ਰੋ ਕੇ ਨਹੀਂ ਦੱਸਿਆ। ਸਹੀ ਗੱਲ ਦੱਸਾਂ ਬਾਈ, ਦੇਖੋ ਇੰਟਰਵਿਊਜ਼ ਮੈਨੂੰ ਵੀ ਬਹੁਤ ਲੋਕ ਕਹਿੰਦੇ ਆ ਵੀ ਤੁਹਾਡੀ ਇੰਟਰਵਿਊ ਕਰਨੀ ਆ, ਪਰ ਅਸੀਂ ਨਹੀਂ ਕਰਦੇ ਇੰਟਰਵਿਊ। ਮੈਨੂੰ ਇਹ ਲੱਗਦਾ ਹੁੰਦਾ ਵੀ ਜਦੋਂ ਮੈਂ ਜਿੰਨਾ ਟਾਈਮ ਮੈਂ ਪੰਜਾਬ ਲਈ ਕੁਝ ਨਹੀਂ ਕਰ ਕਰ ਪਾ ਰਹੀ, ਠੀਕ ਹੈ, ਜਿੰਨਾ ਟਾਈਮ ਮੈਂ ਆਪਣੇ ਲਈ ਕੁਝ ਕੀਤਾ ਹੀ ਨਹੀਂ, ਹਲੇ ਤਾਂ ਕੁਝ ਵੀ ਨਹੀਂ ਕੀਤਾ, ਹਲੇ ਤਾਂ ਕੁਝ ਵੀ ਨਹੀਂ, ਸ਼ੁਰੂਆਤ ਆ, ਤਾਂ ਉਹਨਾਂ ਟਾਈਮ ਮੈਂ ਕੋਈ ਵੀ ਇੰਟਰਵਿਊ, ਬਾਕੀ ਇੰਟਰਵਿਊ ਦੇ ਵਿੱਚ ਮੈਨੂੰ ਐਂ ਲੱਗਦਾ ਹੁੰਦਾ ਬਈ ਆਪਾਂ ਉਹਦੇ ਬਾਰੇ ਸਾਰਾ ਕੁਝ ਦੱਸ ਤਾਂ ਦਿੰਦੇ ਹਾਂ YouTube ਤੇ, ਤਾਂ ਇੰਟਰਵਿਊਜ਼ ਦੇ ਵਿੱਚ ਤਾਂ ਮੈਨੂੰ ਥੋੜਾ ਜਿਹਾ ਕਈ ਵਾਰ ਕੋਈ ਨਾ ਕੋਈ ਚੀਜ਼ ਫੇਕ ਜਿਹੀ ਵੀ ਲੱਗਦੀ ਹੁੰਦੀ ਆ, ਤਾਂ ਕਰਕੇ ਮੈਨੂੰ ਇਹ ਲੱਗਦਾ ਹੁੰਦਾ ਮੈਂ ਨਹੀਂ ਦੇਣੀ। ਬਾਕੀ ਮੇਰੀ ਇੱਕ ਇੰਟਰਵਿਊ ਹੋਈ ਸੀਗੀ ਉਦੋਂ ਜਦੋਂ ਮੈਂ ਮਿਸਿਸ ਰਾਇਲ ਪੰਜਾਬਣ 'ਚ ਸੀਗੀ, ਤਾਂ ਉਸ ਇੰਟਰਵਿਊ ਦੇ ਵਿੱਚ ਮੈਂ ਸਭ ਕੁਝ ਦੱਸਿਆ ਹੀ ਹੋਇਆਗਾ। ਉਸ ਤੋਂ ਬਾਅਦ ਮੈਂ ਇਹ ਬਿਜ਼ਨਸ ਸਟਾਰਟ ਕੀਤਾਗਾ, ਤਾਂ ਇਹ ਬਿਜ਼ਨਸ ਬਾਰੇ ਵੀ ਮੈਂ ਆਪਦੀ ਇੰਟਰਵਿਊ ਤੁਹਾਡੇ ਸਾਹਮਣੇ ਆਪ ਹੀ ਲੈ ਕੇ ਆਈ ਸੀ। ਤੁਸੀਂ YouTube ਤੇ ਬਹੁਤ ਪਿਆਰ ਦਿੱਤਾ ਸੀ ਉਹਨੂੰ। ਅੱਜ ਜੁਝਾਰ ਤੇ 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 ਕੱਪੜੇ ਇੱਕੋ ਜਿਹੇ ਪਾਵਾਂਗੇ। ਕਰ ਜਾ, ਕਰ ਜਾ, ਪਹਿਲਾਂ ਮੈਨੂੰ ਗੱਲ ਕਰ ਲੈਣ ਦੇ ਪੁੱਤ। ਅੱਜ ਆਪਾਂ ਨੂੰ ਸਕੂਲ 'ਚ ਬੁਲਾਇਆ ਗਾ, ਤਾਂ ਸਕੂਲ ਦੇ ਵਿੱਚ ਦੇਣ ਜਾਣੀ ਆ ਆਪਾਂ ਸਪੀਚ। ਪਹਿਲਾਂ ਆਪਾਂ ਹੋ ਜਾਈਏ ਰੈਡੀ ਤੇ ਫਿਰ ਆਪਾਂ ਤੁਹਾਡੇ ਨਾਲ ਕਰਦੇ ਹਾਂ ਗੱਲਬਾਤ। ਬਾਏ ਬਾਏ। ਲੈ ਬਈ, ਅੱਜ ਮੇਰੀ ਮੋਟੀਵੇਸ਼ਨਲ ਸਪੀਚ ਆ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਘੁੰਨਸ 'ਚ।
ਹੂੰ ਸਕੂਲ 'ਚ ਬਹੁਤ ਪ੍ਰਾਊਡ ਮੂਮੈਂਟ ਆ।
ਹਾਂ, ਮੇਰੇ ਲਈ। ਕੱਲ ਮੈਂ ਪਿੰਡ ਸਪੀਚ ਦਿੱਤੀ ਸੀ, ਅੱਜ ਮੈਂ ਘੁੰਨਸਾ ਦੇ ਰਹੀ ਹਾਂ। ਪ੍ਰਾਊਡ ਮੂਮੈਂਟ ਆ। Thank you.
Madam Manpreet Kaur Singh ਜੀ ਆਏ ਸੀ, ਜਿਨ੍ਹਾਂ ਨੇ ਜ਼ਿੰਦਗੀ ਬਹੁਤ ਸੰਘਰਸ਼ ਕੀਤਾ। ਪਹਿਲਾਂ ਅਧਿਆਪਕ ਵੀ ਰਹੇ ਨੇ, ਫਿਰ ਉਹਨੇ ਮਿਹਨਤ ਕਰਕੇ, ਉੱਦਮ ਕਰਕੇ ਇਹ ਜਿਹੜਾ ਬਿਜ਼ਨਸ ਦੇ ਵਿੱਚ ਆਪਣਾ ਨਾਂ ਜਿਹੜਾ ਖੱਟਿਆ, ਸੋ ਬੜੇ ਭਾਗਾਂ ਨੂੰ।
ਤੇ ਤੁਹਾਨੂੰ ਹੋਰ ਵੀ ਦੱਸ ਦਿੰਦੇ ਆ, ਇਹਨਾਂ ਦੇ ਪਤੀ ਦੇਵ ਇਸੇ ਸਕੂਲ 'ਚ ਜਿਸ ਤਰ੍ਹਾਂ ਤੁਸੀਂ ਬੈਠੇ ਹੋ, ਕਿਸੇ ਸਮੇਂ ਉਹ ਵੀ ਉਰੇ ਵਿਦਿਆਰਥੀ ਸਨ। ਸੋ ਇਹ ਬੜੇ ਮਾਣ ਵਾਲੀ ਗੱਲ ਹੈ ਵੀ ਸਾਡੀ ਨੂੰਹ ਤੁਹਾਡੇ ਵਿਚਕਾਰ ਆ ਕੇ ਬਿਜ਼ਨਸ ਬਲਾਸਟ ਬਾਰੇ ਗੱਲ ਕਰਦੀ ਹੈ। ਬਹੁਤ ਸੰਘਰਸ਼ ਕੀਤਾ ਇਹਨਾਂ ਨੇ। ਜ਼ਿਆਦਾ ਸਮਾਂ ਮੈਂ ਨਾ ਲੈਂਦਾ ਹੋਇਆ, ਕਿਉਂਕਿ ਅੱਧੀ ਛੁੱਟੀ ਦਾ ਟਾਈਮ ਹੋ ਗਿਆ, ਮੈਂ ਮੈਡਮ ਗਾਇਤਰੀ ਜੀ ਨੂੰ ਕਹਾਂਗਾ ਵੀ ਆ ਕੇ ਉਹ ਉਹਨਾਂ ਦੇ ਸਨਮਾਨ ਦੇ ਉੱਪਰ ਸ਼ਬਦ ਕਹਿਣ। ਉਸ ਤੋਂ ਬਾਅਦ ਜਿਹੜੇ ਆਪਣੇ ਚੀਫ ਗੈਸਟ ਨੇ ਕੁਝ ਬੋਲਣਗੇ। ਆਜੋ ਮੈਡਮ।
ਬੂਹੇ ਦੇ ਵਿੱਚ welcome ਕਰ ਹੀ ਦਿੱਤਾ। ਆਫ ਕੋਰਸ ਸਾਡੇ ਕੋਈ ਵੀ ਪਰਸਨ ਆਉਂਦਾ ਹੈ ਨਾ, ਬਹੁਤ ਹੀ ਵੈਲਿਊਏਬਲ ਟਾਈਮ ਹੁੰਦਾ ਹਰ ਪਰਸਨ ਦਾ ਜਿਹੜਾ ਉਹ ਸਪੇਅਰ ਕਰ ਰਹੇ ਆ। That means he or she is ready to serve the cause of education in the real sense. Education ਹੈ ਕੀ, ਹੈ ਨਾ? ਬਿਜ਼ਨਸ ਬਲਾਸਟ ਦਾ ਇੱਕ ਪਾਰਟ ਬਣ ਰਹੇ ਇਹ ਮੈਮ ਅੱਜ ਤੁਹਾਡੇ ਨਾਲ, ਮਿਸਿਸ ਮਨਪ੍ਰੀਤ ਕੌਰ ਸੀਬੀਆ। ਮੈਨੂੰ ਵੀ ਇਹਨਾਂ ਦੇ ਅ, ਬਾਰੇ ਨਹੀਂ ਪਤਾ ਸੀ, ਬਲਕਿ ਮੈਂ ਬਰਨਾਲੇ।
ਹੋਊਗੀ, ਪਰ ਮੇਰੇ ਲਈ ਇਹ ਮੇਰੀ ਸਟੋਰੀ ਆ, ਮੇਰੀ ਰੀਅਲ ਸਟੋਰੀ ਤੁਹਾਡੇ ਨਾਲ ਸਾਂਝੀ ਕਰੂੰਗੀ। ਮੇਰੀ ਜ਼ਿੰਦਗੀ ਦੀ ਕਹਾਣੀ ਤੁਹਾਡੇ ਲਈ ਅੱਜ ਇੱਕ ਮੋਟੀਵੇਸ਼ਨਲ ਸਪੀਚ ਆ। ਸ਼ਾਇਦ ਇਹਦੇ ਦੌਰਾਨ ਮੈਂ ਭਾਵੁਕ ਵੀ ਹੋ ਜਾਂ, ਕਿਉਂਕਿ ਮੈਂ ਇਹੋ ਜਿਹੇ ਹਾਲਾਤਾਂ ਦਾ ਸਾਹਮਣਾ ਵੀ ਕੀਤਾ ਹੋਇਆਗਾ, ਜਿਹੜਾ ਮੈਂ ਚਾਹੁੰਦੀ ਹਾਂ ਵੀ ਤੁਹਾਨੂੰ ਨਾ ਕਦਾ ਕਦੇ ਵੀ ਕਰਨਾ ਪਵੇ, ਠੀਕ ਹੈ? ਕਿਉਂਕਿ ਆਪਾਂ ਨੂੰ ਜਿੱਥੋਂ ਤੱਕ ਵੀ ਆਪਾਂ ਜਾਂਦੇ ਹਾਂ, ਆਪਾਂ ਨੂੰ ਉਹਦੇ ਹਾਲਾਤ ਹੀ ਲੈ ਕੇ ਆਉਂਦੇ ਨੇ। ਤੇ ਦੇਖੋ ਬੱਚੇ, ਮੈਂ ਕੋਈ ਬਿਜ਼ਨਸ ਦੀ ਸਟੱਡੀ ਵੀ ਨਹੀਂ ਕੀਤੀ, ਠੀਕ ਆ? ਮੈਂ ਕਹਾਂ ਮੈਂ ਬਿਜ਼ਨਸ ਬਾਰੇ ਪੜ੍ਹੀ ਹਾਂ, ਨਹੀਂ, ਪਰ ਅੱਜ ਕੱਲ੍ਹ ਤੁਹਾਡੇ ਕੋਲ ਤਾਂ ਸਬਜੈਕਟ ਵੀ ਨੇ, ਤੁਹਾਨੂੰ ਬਿਜ਼ਨਸ ਬਾਰੇ ਪੜ੍ਹਾਇਆ ਜਾਂਦਾ ਗਾ, ਠੀਕ ਆ? ਤੁਹਾਡੇ ਕੋਲ ਬਹੁਤ ਹੀ ਕਾਬਿਲ ਟੀਚਰ ਨੇ ਜਿਹੜੇ ਤੁਹਾਨੂੰ ਬਿਜ਼ਨਸ ਬਾਰੇ ਦੱਸਦੇ ਨੇ। ਮੇਰੇ ਲਈ ਕੋਈ ਸਟੱਡੀ ਨਹੀਂ ਸੀਗੀ, ਕਿਉਂਕਿ ਰਾਜੇ ਮੈਂ ਪੜ੍ਹੀ ਹੋਈ ਹਾਂ ਪਲੱਸ ਵਨ ਪਲੱਸ ਟੂ ਮੈਂ ਨਾਨ ਮੈਡੀਕਲ ਕੀਤੀ ਸੀਗੀ ਸਾਇੰਸ ਮੈਥ ਨਾਲ। Then ਮੈਂ ਬੀਐਸਸੀ ਨਾਨ ਮੈਡੀਕਲ ਕੀਤੀ, ਫਿਰ ਮੈਂ ਬੀਐਡ ਕੀਤੀ ਸਾਇੰਸ ਤੇ ਮੈਥ ਨਾਲ, ਤੇ ਮੈਂ ਟੀਚਰ ਵੀ ਰਹੀ ਹਾਂ ਤੇ ਕਾਫੀ ਸਾਰੇ ਬੱਚਿਆਂ ਨੂੰ ਮੈਂ ਪਿੰਡ ਟਿਊਸ਼ਨ ਵੀ ਪੜ੍ਹਾਉਂਦੀ ਰਹੀ ਹਾਂ। ਬਟ ਫਿਰ ਉਸ ਤੋਂ ਬਾਅਦ ਲੋਕਡਾਊਨ ਲੱਗ ਗਿਆ ਸੀਗਾ, ਤੇ ਲੋਕਡਾਊਨ ਤੋਂ ਬਾਅਦ ਇੱਕ ਇਹ ਹੁੰਦਾ ਨਾ ਵੀ ਹਾਲਾਤ ਕਿਵੇਂ ਦੇ ਬਣ ਜਾਂਦੇ ਆ। ਮੈਡਮ ਤੁਹਾਨੂੰ ਦੱਸ ਕੇ ਹਟੇ ਸੀ ਵੀ ਜੌਬ ਵਾਲੇ ਬੰਦੇ ਨੇ ਤੇ ਬਿਜ਼ਨਸ ਵਾਲੇ ਨੇ ਇੱਕ ਗੱਲ ਕੀਤੀ ਸੀ ਜਦੋਂ ਮੈਡਮ ਤੁਹਾਨੂੰ ਪਿੰਡ ਦੇ ਵਿੱਚ ਤੁਸੀਂ ਗਏ ਸੀ, ਠੀਕ ਹੈ, ਵੀ ਸਟਿਚਿੰਗ ਵਾਲਿਆਂ ਨੇ ਕੀ ਕਿਹਾ ਸੀ ਵੀ ਮੈਂ ਇਹਨਾਂ ਤੋਂ ਵੱਧ ਕਮਾ ਲੈਣੀ। ਤਾਂ ਪ੍ਰਾਈਵੇਟ ਸਕੂਲਸ ਦੇ ਵਿੱਚ ਤੁਹਾਨੂੰ ਪਤਾ ਰਾਜੇ, ਉਦੋਂ ਫੀਸਾਂ ਤੇ ਡਿਪੈਂਡ ਕਰਦਾ ਬੱਚਿਆਂ ਦੀ, ਟੀਚਰ ਦੀ ਸੈਲਰੀ ਹੈ ਜਿਹੜੀ ਬੱਚਿਆਂ ਦੀਆਂ ਫੀਸਾਂ ਤੇ ਡਿਪੈਂਡ ਹੋ ਜਾਂਦੀ ਹੈ। ਤਾਂ ਸਾਨੂੰ ਜਿਹੜੀ ਸੈਲਰੀ ਵਗੈਰਾ ਸੀਗੀ, ਉਹ ਕਿਤੋਂ ਵੀ ਸਾਨੂੰ ਜਮਾ ਮਨਾ ਕਰਤਾ ਸੀਗਾ ਵੀ ਤੁਹਾਨੂੰ ਕੋਈ ਵੀ ਸੈਲਰੀ ਨਹੀਂ ਦਿੱਤੀ ਜਾਊਗੀ, ਠੀਕ ਆ? ਤਾਂ ਤੁਸੀਂ ਵੇਟ ਕਰੋ ਵੀ ਲੋਕਡਾਊਨ ਖੁੱਲੂਗਾ ਤਾਂ ਸਕੂਲ ਸਟਾਰਟ ਹੋਣਗੇ, ਫਿਰ ਤੁਹਾਨੂੰ ਸੈਲਰੀ ਦਿੱਤੀ ਜਾਊਗੀ। ਫਿਰ ਉਹ ਹੁੰਦਾ ਨਾ ਵੀ ਇੱਕ ਥੋੜਾ ਜਿਹਾ ਅੰਦਰ ਸਾਰਿਆਂ ਦੇ ਅੰਦਰ ਇੱਕ ਏਮ ਹੁੰਦਾ, ਸਾਰਿਆਂ ਦੇ ਅੰਦਰ ਕੋਈ ਨਾ ਕੋਈ ਕਲਾ ਹਰ ਇੱਕ ਬੱਚੇ ਦੇ ਵਿੱਚ ਆ। ਕਿਸੇ ਨੂੰ ਖੇਤੀਬਾੜੀ ਦੇ ਵਿੱਚ ਇੰਟਰਸਟ ਹੋ, ਕਿਸੇ ਕੁੜੀ ਨੂੰ ਸਿਲਾਈ ਦੇ ਵਿੱਚ ਇੰਟਰਸਟ ਹੋਣਾ, ਕਿਸੇ ਨੂੰ ਪੇਂਟਿੰਗ ਦੇ ਵਿੱਚ, ਜਿਵੇਂ ਬਹੁਤ ਸੋਹਣੀਆਂ ਰੱਖੜੀਆਂ ਬਣਾ ਕੇ ਲਿਆਇਆ ਇੱਕ ਬੱਚਾ, ਕਿਸੇ ਨੂੰ ਰੱਖੜੀ ਬਣਾਉਣ ਦੇ ਵਿੱਚ ਇੰਟਰਸਟ ਹੋਣਾ, ਕਿਸੇ ਨੂੰ ਪੈਕਿੰਗ ਕਰਨ ਦੇ ਵਿੱਚ ਇੰਟਰਸਟ ਹੋਣਾ, ਕਿਸੇ ਨੂੰ ਕੁਕਿੰਗ ਕਰਨ ਦੇ ਵਿੱਚ ਇੰਟਰਸਟ ਹੋਣਾ। ਹਰ ਇੱਕ ਬੱਚੇ ਨੂੰ ਹਰ ਇੱਕ ਅਲੱਗ-ਅਲੱਗ ਕੰਮ ਦੇ ਵਿੱਚ ਇੰਟਰਸਟ ਹੈਗਾ ਹੀ ਹੈਗਾ, ਹੈਗਾ ਨਾ ਸਾਰਿਆਂ ਨੂੰ? ਸਾਰੇ ਜਣੇ ਸੋਸ਼ਲ ਮੀਡੀਆ ਯੂਜ਼ ਕਰਦੇ ਹੋ ਨਾ, ਕਾਫੀ ਸਾਰੇ ਬਲੌਗ ਦੇਖਦੇ ਹੋਵੋਗੇ।
ਪਰ ਸੋਸ਼ਲ ਮੀਡੀਆ ਯੂਜ਼ ਕਰੋ ਰਾਜੇ ਇਨ ਅ ਗੁੱਡ ਵੇ। ਮੈਂ ਆਪਣਾ ਕੰਮ ਸੋਸ਼ਲ ਮੀਡੀਆ ਤੋਂ ਸਟਾਰਟ ਕੀਤਾ ਗਾ। ਸੋਸ਼ਲ ਮੀਡੀਆ ਦੇਖਦੇ ਹੋ, YouTube ਦੇਖਦੇ ਹੋ, ਬਟ YouTube ਤੇ ਕੀ ਦੇਖਿਆ ਕਰੋ? ਕੋਈ ਚੰਗੀਆਂ ਚੀਜ਼ਾਂ ਦੇਖ ਲਿਆ ਕਰੋ, ਮੋਟੀਵੇਸ਼ਨਲ ਵੀਡੀਓਜ਼ ਦੇਖਿਆ ਕਰੋ। ਮੈਂ ਖੁਦ ਮੋਟੀਵੇਸ਼ਨਲ ਵੀਡੀਓਜ਼ ਦੇਖ ਦੇਖ ਕੇ ਇੱਥੋਂ ਤੱਕ ਆਈ ਹਾਂ। ਮੈਂ ਉਦੋਂ ਪਹਿਲਾਂ ਤੁਸੀਂ ਮੇਰੀਆਂ ਵੀਡੀਓ ਸਾਰਿਆਂ ਨੇ ਦੇਖੀਆਂ ਹੋਣਗੀਆਂ ਟਿਕਟੌਕ ਤੇ, ਠੀਕ ਹੈ। ਮੈਂ ਉਦੋਂ ਰਾਜੇ ਆਪਣੇ ਸੱਭਿਆਚਾਰ ਨੂੰ ਪ੍ਰਮੋਟ ਕੀਤਾ ਸੀਗਾ, ਠੀਕ ਹੈ। ਫਿਰ ਇਸ ਤੋਂ ਬਾਅਦ ਮੈਂ ਇੰਸਟਾਗ੍ਰਾਮ ਤੇ ਜਦੋਂ ਮੇਰਾ ਸਟਾਰਟ ਹੋਇਆ, ਮੇਰੇ ਜਸਟ ਮੇਰੇ ਨਾਲ ਦੋ ਹਜ਼ਾਰ ਲੋਕ ਜੁੜੇ ਹੋਏ ਸੀਗੇ। ਉਦੋਂ ਲਾਕਡਾਊਨ ਲੱਗ ਗਿਆ ਸੀਗਾ, ਮੇਰੇ ਹਾਲਾਤ ਐਵੇਂ ਦੇ ਬਣ ਗਏ ਸੀਗੇ ਵੀ ਮੇਰੇ ਕੋਲ ਜੌਬ ਵੀ ਨਹੀਂ ਸੀਗੀ, ਵੀ ਮੈਨੂੰ ਕੋਈ ਨਾ ਕੋਈ ਇਨਕਮ ਸੋਰਸ ਚਾਹੀਦਾ ਹੀ ਚਾਹੀਦਾ ਸੀ। ਪਰ ਮੇਰੇ ਅੰਦਰ ਇੱਕ ਕੀੜਾ ਸੀਗਾ ਡਿਜ਼ਾਈਨਿੰਗ ਦਾ। ਤਾਂ ਮੇਰੇ ਕੋਈ ਇੱਕ ਲੋਕ ਆਪਾਂ ਨੂੰ ਨਾ ਜਿਹੜਾ ਅੱਗੇ ਵਧਣ ਲਈ ਪ੍ਰੇਰਿਤ ਵੀ ਕਰਦੇ ਨੇ ਨਾ, ਉਹ ਆਪਣੇ ਵਿੱਚੋਂ ਲੋਕ ਹੀ ਹੁੰਦੇ ਨੇ। ਜਿਵੇਂ ਮੈਨੂੰ ਲੋਕ ਕੁਐਸਚਨ ਪੁੱਛਦੇ ਹੁੰਦੇ ਸੀ, ਦੀਦੀ ਤੁਹਾਡਾ ਇਹ ਬੂਟੀਆਂ ਵਾਲਾ ਸੂਟ ਬੜਾ ਸੋਹਣਾ ਗਾ, ਤੁਸੀਂ ਇਹ ਆਪ ਡਿਜ਼ਾਈਨ ਕੀਤਾ ਗਾ? ਡਿਜ਼ਾਈਨਿੰਗ ਮੇਰੀ ਹੁੰਦੀ ਸੀ, ਉਲੀਕਦੀ ਮੈਂ ਹੁੰਦੀ ਸੀ ਹਰ ਇੱਕ ਚੀਜ਼ ਨੂੰ, ਬਟ ਉਹਦੇ ਵਿੱਚ ਜਿੰਨੀ ਵੀ ਕਲਾ ਭਰਦਾ ਸੀ ਉਹ ਇੱਕ ਟੇਲਰ ਭਰ ਸਕਦਾ, ਠੀਕ ਆ, ਕਿਸੇ ਤੋਂ ਜਿਵੇਂ ਸਵਾਉਣਾ। ਤਾਂ ਮੈਂ ਉਦੋਂ ਰਾਜੇ ਇਹ ਚੀਜ਼ ਸੋਚੀ ਸੀਗੀ ਵੀ ਹਾਂ ਠੀਕ ਆ, ਵੀ ਮੈਂ ਅੱਜ ਇੱਕ ਫੋਟੋ ਪਾਉਣੀ ਆ ਆਪਦੀ, ਮੈਂ ਦੇਖਦੀ ਆ ਵੀ ਲੋਕਾਂ ਨੂੰ ਮੇਰੇ ਕੰਮ ਦੇ ਵਿੱਚ ਇੰਟਰਸਟ ਹੈਗਾ। ਪਹਿਲੇ ਦਿਨ ਮੈਂ ਫੋਟੋ ਪਾਈ ਸੀ, ਲੋਕ ਮੇਰੇ ਨਾਲ ਦੋ ਹਜ਼ਾਰ ਹੀ ਜੁੜੇ ਹੋਏ ਸੀਗੇ। ਮੈਂ ਕਿਹਾ ਸੀਗਾ ਵੀ ਮੈਨੂੰ ਇਸ ਸੂਟ ਬਾਰੇ ਜੇ ਕਿਸੇ ਨੇ ਵੀ ਪੁੱਛਣਾਗਾ, ਮੈਨੂੰ ਤੁਸੀਂ ਡਾਇਰੈਕਟ ਮੈਸੇਜ ਕਰੋ ਜੀ, ਆਹ ਮੇਰਾ ਨੰਬਰ ਆ, ਤੁਸੀਂ ਮੈਨੂੰ ਇਹ ਤੇ ਮੈਸੇਜ ਕਰ ਦਿਓ ਜੇ ਕਿਸੇ ਨੂੰ ਕੋਈ ਵੀ ਚੀਜ਼ ਚਾਹੀਦੀ ਆ। ਤਾਂ ਮੈਨੂੰ ਪਹਿਲੇ ਦਿਨ ਦਸ ਆਰਡਰ ਆਏ ਸੀ। ਤਾਂ ਜੇ ਤਾਂ ਮੈਂ ਬਹਿ ਜਾਂਦੀ ਟਿਕ ਕੇ ਵੀ ਦਸ ਆਰਡਰ ਆ ਗਏ, ਚੱਲ ਮਨਪ੍ਰੀਤ ਕੌਰੇ ਬਸ ਕੋਈ ਚੱਕਰ ਨਹੀਂ। ਬਟ ਮੈਂ ਉੱਥੋਂ ਸਟਾਰਟ ਕੀਤਾ ਵੀ ਮੈਂ ਮਿਹਨਤ ਕਰਨੀ ਆ। ਉਹ ਦਸ ਆਰਡਰ ਤੋਂ ਬਾਅਦ ਮੈਂ ਇੱਕ ਨਵੀਂ ਚੀਜ਼ ਸੋਚੀ, ਨਵਾਂ ਡਿਜ਼ਾਈਨ ਕੀਤਾ ਜਿਹੜਾ ਲੋਕਾਂ ਨੂੰ ਹੋਰ ਪਸੰਦ ਆਇਆ। ਫਿਰ ਉਸ ਤੋਂ ਬਾਅਦ ਮੈਂ ਹੋਰ ਨਵਾਂ ਡਿਜ਼ਾਈਨ ਤਿਆਰ ਕੀਤਾ ਜਿਹੜਾ ਲੋਕਾਂ ਨੂੰ ਹੋਰ ਪਸੰਦ ਆਇਆ। ਫਿਰ ਉਸ ਤੋਂ ਬਾਅਦ ਹੋਰ ਨਵਾਂ ਡਿਜ਼ਾਈਨ ਕੀਤਾ। ਤਾਂ ਤਿੰਨ ਸਾਲ ਬਈ ਮੈਂ ਸਕੂਟੀ ਤੇ ਹੀ ਕੰਮ ਕੀਤਾ ਗਾ, ਠੀਕ ਆ ਬੱਚੇ, ਜਿਵੇਂ ਸਕੂਟੀ ਤੇ ਹੀ ਜਾਣਾ, ਸਕੂਟੀ ਤੇ ਹੀ ਸਮਾਨ ਢੋਣਾ। ਮੈਂ ਰਾਤ ਨੂੰ ਲੇਟ ਵੀ ਹੋ ਜਾਂਦੀ ਸੀ, ਸਵੇਰੇ ਆਪਦੇ ਕੰਮ ਤੇ ਨਿਕਲ ਜਾਣਾ, ਠੀਕ ਆ। ਮਾਰਕੀਟ ਦੇ ਵਿੱਚ ਦੁਕਾਨਾਂ ਦੇਖਣੀਆਂ, ਕਿੱਥੋਂ ਕੱਪੜਾ ਸਸਤਾ ਮਿਲੂਗਾ, ਕਿੱਥੋਂ ਲੇਸਿਸ ਸਸਤੀਆਂ ਮਿਲਣਗੀਆਂ, ਠੀਕ ਹੈ। ਫਿਰ ਆਪਦੇ ਇੰਪਲੋਈ ਵੀ ਲੱਭੇ ਵੀ ਕਿਹੜਾ ਬੰਦਾ ਬੈਸਟ ਟੇਲਰ ਦਾ ਕੰਮ ਕਰੂਗਾ, ਸਟਿਚਿੰਗ ਕਿਹੜਾ ਵਧੀਆ ਕਰੂਗਾ, ਠੀਕ ਹੈ, ਕਢਾਈ ਕਿਹੜਾ ਵਧੀਆ ਕਰੂਗਾ, ਸਿਲਾਈ ਕਿਹੜਾ ਵਧੀਆ ਕਰੂਗਾ, ਤਰਪਾਈ ਕਿਹੜਾ ਵਧੀਆ ਕਰੂਗਾ। ਜਿਵੇਂ ਮੈਡਮ ਨੇ ਤੁਹਾਨੂੰ, ਮੇਰੇ ਨਾਲ ਜੁੜੇ ਹੋਏ ਨੇ ਬੰਦੇ ਵੀਹ ਤੋਂ ਪੱਚੀ। ਤੁਹਾਡੇ ਚੋਂ ਕਿਸੇ ਕੁੜੀ ਨੂੰ ਸਿਲਾਈ ਵਧੀਆ ਆਉਣੀ ਹੋਣੀ ਹੈ, ਕਿਸੇ ਕੁੜੀ ਨੂੰ ਕਢਾਈ ਵਧੀਆ ਆਉਂਦੀ ਹੋਣੀ ਹੈ, ਠੀਕ ਹੈ, ਕਿਸੇ ਕੁੜੀ ਨੂੰ ਪੇਂਟਿੰਗ ਵਧੀਆ ਹੋਣੀ ਹੈ। ਰਾਜੇ ਉਹ ਮੇਰੇ ਕੋਲ ਬੱਚੇ ਕੰਮ ਕਰਦੇ ਨੇ, ਮੇਰੇ ਅੰਡਰ ਕੰਮ ਕਰਦੇ ਨੇ, ਜਿਹੜੇ ਮੈਡਮ ਕਹਿ ਕੇ ਗਏ ਸੀ ਨਾ ਤੁਹਾਡੇ ਸਾਰਿਆਂ ਤੋਂ ਵੱਧ ਕਮਾ ਲੈਂਦੇ ਹੋਣਗੇ ਉਹ ਬੱਚੇ। ਉਹ ਬੱਚੇ ਸਿਰਫ ਟੈਂਥ ਤੇ ਪਲੱਸ ਟੂ ਪਾਸ ਨੇ ਬਸ, ਉਹਨਾਂ ਨੇ ਸਟੱਡੀ ਨਹੀਂ ਕੀਤੀ, ਬਟ ਸਟੱਡੀ ਜ਼ਰੂਰੀ ਆ। ਮੈਂ ਬਿਜ਼ਨਸ ਇੱਥੋਂ ਤੱਕ ਰਨ ਕੀਤਾ, ਮੈਂ ਇਹ ਬਿਜ਼ਨਸ ਬਾਰੇ ਵੀ ਸਟੱਡੀ ਕੀਤੀ ਹੈ।
ਤਾਂ ਤੁਸੀਂ ਜੋ ਵੀ ਬਿਜ਼ਨਸ ਕਰਨਾ, ਪਹਿਲਾਂ ਤਾਂ ਉਹ ਬਿਜ਼ਨਸ ਬਾਰੇ ਵੀ ਸਟੱਡੀ ਕਰਨੀ ਹੀ ਜਿਹੜੀ ਹੈਗੀ ਆ ਜ਼ਰੂਰੀ ਆ। ਪੜ੍ਹਾਈ ਜ਼ਰੂਰੀ ਹੈਗੀ ਆ, ਬਟ ਜਿਵੇਂ ਆਪਾਂ ਪੜ੍ਹ ਲਿਖ ਕੇ ਆਪਾਂ ਕਹਿ ਦਈਏ ਵੀ ਪੜ੍ਹ ਲਿਖ ਕੇ ਸਿਰਫ ਨੌਕਰੀ ਵੱਲ ਧਿਆਨ ਆ ਵੀ ਬਸ ਨੌਕਰੀ ਮਿਲ ਜੇ, ਜੇ ਨੌਕਰੀ ਨਹੀਂ ਮਿਲੀ ਤਾਂ ਆਪਾਂ ਇਹ ਸੋਚ ਲੈਂਦੇ ਆ ਵੀ ਆਪਾਂ ਤਾਂ ਕੁਝ ਕਰਨਾ ਹੀ ਨਹੀਂ ਹੈਗਾ। ਤੁਹਾਡੇ ਸਾਰਿਆਂ ਅੰਦਰ ਕੋਈ ਨਾ ਕੋਈ ਕਲਾ ਹੈਗੀ ਆ, ਤੁਸੀਂ ਸਮਝੋ, ਆਪਦੇ ਆਪ ਤੋਂ ਪੁੱਛੋ ਵੀ ਤੁਹਾਡੇ 'ਚ ਕਲਾ ਕੀ ਆ। ਤਾਂ ਆਪਦੇ ਘਰ ਦੇ ਹਾਲਾਤਾਂ ਨੂੰ ਦੇਖ ਕੇ ਤੁਸੀਂ ਉਹ ਕਲਾ ਨੂੰ ਜਦੋਂ ਆਪਦੇ ਇੱਥੇ ਲੈ ਕੇ ਆਉਂਗੇ ਨਾ, ਤਾਂ ਤੁਹਾਡੇ ਸਾਹਮਣੇ ਉਹ ਕੰਮ ਹੋਊਗਾ, ਤਾਂ ਤੁਸੀਂ ਜ਼ਰੂਰ ਜ਼ਿੰਦਗੀ 'ਚ ਕਾਮਯਾਬ ਹੋਵੋਗੇ। ਮੇਰੇ ਤੋਂ ਲਿਖ ਕੇ ਲੈ ਲਓ, ਮੈਂ ਆਪਦੇ ਆਪ ਨੂੰ ਇੰਨਾ ਅੱਗੇ ਲੈ ਕੇ ਜਾਣਾ, ਜਿੰਨਾ ਟਾਈਮ ਮੇਰੇ ਕੋਲ ਕੁਝ ਨਹੀਂ ਹੈਗਾ ਮੈਂ ਕੁਝ ਨਹੀਂ ਸੋਚਣਾ ਵੀ ਮੈਂ ਕੀ ਕਰਨਾਗਾ, ਮੈਂ ਕੀ ਲੈਣਾਗਾ। ਜਦੋਂ ਮੇਰੇ ਕੋਲ ਕੁਝ ਹੋਇਆ, ਮੈਂ ਕਮਾਉਂਗੀ ਤਾਂ ਮੈਂ ਆਪਣੇ ਆਪ ਲਵਾਂਗੀ। ਤੇ ਸਾਰੇ ਜਾਣੇ ਤੁਸੀਂ ਖੁਦ ਸੋਚਦੇ ਹੋਵੋਗੇ ਵੀ ਸਾਡੀ ਲਾਈਫ ਮੈਡਮ ਵਰਗੀ ਹੋਵੇ। ਤੁਸੀਂ ਮੈਮ ਨੂੰ ਦੇਖ ਕੇ ਸੋਚਦੇ ਹੋਵੋਗੇ ਵੀ ਮੈਂ ਟੀਚਰ ਬਣੂੰਗੀ, ਤੁਸੀਂ ਸੋਚਦੇ ਹੋਵੋਗੇ ਵੀ ਮੈਂ ਟੀਚਰ ਬਣੂ, ਸਰ ਨੂੰ ਦੇਖ ਕੇ ਸੋਚਦੇ ਹੋਵੋਗੇ, ਠੀਕ ਹੈ, ਮੈਂ ਪੜ੍ਹਾਉਂਗਾ ਵੱਡਾ ਹੋ ਕੇ, ਜੇ ਮੈਂ ਪੜ੍ਹੂੰਗਾ। ਪਰ ਕਈ ਵਾਰ ਰਾਜੇ ਤੁਹਾਡੇ ਹਾਲਾਤ ਇਹੋ ਜਿਹੇ ਬਣ ਜਾਂਦੇ ਆ, ਠੀਕ ਆ, ਤਾਂ ਉਹ ਹਾਲਾਤ ਜਿਹੜੇ ਹੁੰਦੇ ਆ, ਉਹ ਇਹ ਨਾ ਸੋਚਿਆ ਕਰੋ ਮੈਨੂੰ ਨੌਕਰੀ ਨਹੀਂ ਮਿਲੀ ਤਾਂ ਮੈਂ ਹੱਥ ਝਾੜ ਕੇ ਬਹਿ ਜਾ। ਨਹੀਂ, ਜੇ ਨੌਕਰੀ ਨਹੀਂ ਮਿਲੀ ਤਾਂ ਇੱਕ ਆਪਸ਼ਨ ਆਪਾਂ ਨੂੰ ਹੋਰ ਮਿਲੀ ਆ, ਉਹ ਬਿਜ਼ਨਸ ਦੀ ਮਿਲੀ ਹੋਈ ਆ। ਸਾਰਿਆਂ ਅੰਦਰ ਕੋਈ ਨਾ ਕੋਈ ਕਾਬਲੀਅਤ ਹੁੰਦੀ ਹੈ। ਜਿਵੇਂ ਤੁਸੀਂ ਅੱਜ ਰੱਖੜੀਆਂ ਬਣਾਈਆਂ, ਇਹ ਰੱਖੜੀਆਂ ਨੂੰ ਥੋੜਾ ਜਿਹਾ ਹੋਰ ਉਲੀਕਿਓ, ਠੀਕ ਹੈ, ਇਹ ਹੋਰ ਸੋਹਣੀਆਂ ਬਣ ਜਾਣਗੀਆਂ। ਕਿਸੇ ਬੱਚੇ ਨੂੰ ਪੈਕਿੰਗ ਕਰਨੀ ਆਉਂਦੀ, ਸੋਹਣੀ ਜਿਹੀ ਪੈਕਿੰਗ ਕਰਿਓ, ਤਾਂ ਇਹ ਕਿਉਂ ਨਾ ਸੇਲ ਹੋਣਗੀਆਂ? ਇਹ ਸੇਲ ਹੋਣਗੀਆਂ। ਤੁਸੀਂ ਇੰਸਟਾਗ੍ਰਾਮ ਖੋਲਦੇ ਹੋ, ਤੁਸੀਂ ਜਸਟ ਖੋਲਦੇ ਹੋਵੋਗੇ, ਬਸ ਰੀਲਾਂ ਦੇਖ ਲਈਆਂ, ਇਹਨਾਂ ਨੂੰ ਦੇਖ ਲਿਆ ਜੀ, ਆਹ ਕੰਟਰੋਵਰਸੀ ਹੋਈ ਜਾਂਦੀ ਆ, ਉਹ ਚੀਜ਼ ਦੇਖ ਲਈ ਜੀ। ਨਹੀਂ, ਇੰਸਟਾਗ੍ਰਾਮ ਨੂੰ ਗੁੱਡ ਵੇ ਦੇ ਵਿੱਚ ਯੂਜ਼ ਕਰੋ। ਮੇਰਾ ਇੰਸਟਾਗ੍ਰਾਮ ਮੈਨੂੰ ਸਿਰਫ ਸੂਟ ਦਿਖਾਉਂਦਾ ਗਾ, ਸੂਟਾਂ ਦੇ ਡਿਜ਼ਾਈਨ ਦਿਖਾਉਂਦਾ ਗਾ। ਜੇ ਤੁਸੀਂ ਪੇਂਟਿੰਗ ਕਰਦੇ ਹੋ ਨਾ, ਜੇ ਤੁਹਾਡੇ ਦਿਮਾਗ ਦੇ ਵਿੱਚ ਇਹ ਚੀਜ਼ ਆ ਵੀ ਤੁਸੀਂ ਪੇਂਟਿੰਗ ਦਾ ਕੰਮ ਕਰਦੇ ਹੋ, ਤੁਹਾਡਾ ਇੰਸਟਾਗ੍ਰਾਮ ਤੁਹਾਨੂੰ ਪੇਂਟਿੰਗ ਦਿਖਾਊਗਾ। ਮੈਨੂੰ ਕੋਈ ਨੌਲੇਜ ਨਹੀਂ ਸੀਗੀ ਜਦੋਂ ਮੈਂ ਕੰਮ ਸਟਾਰਟ ਕੀਤਾ ਗਾ, ਠੀਕ ਆ। ਮੈਂ ਨੌਲੇਜ ਲਈ, ਸਟਿਚਿੰਗ ਦੀ ਨੌਲੇਜ ਲਈ। ਕਿੱਥੋਂ ਲਈ? ਸਟੱਡੀ ਤਾਂ ਮੈਂ ਕੀਤੀ ਨਹੀਂ, ਸਟੱਡੀ ਤਾਂ ਮੇਰੀ ਕੰਪਲੀਟ ਹੋ ਗਈ ਸੀ। ਤੁਹਾਡੀ ਸਟੱਡੀ ਆ, ਤੁਸੀਂ ਪਲੱਸ ਵਨ ਪਲੱਸ ਟੂ ਤੋਂ ਬਾਅਦ, ਠੀਕ ਆ, ਕਾਮਰਸ ਕਰ ਲਓਗੇ, ਮੈਡੀਕਲ ਕਰ ਲਓਗੇ, ਨਾਨ ਮੈਡੀਕਲ ਕਰ ਲਓਗੇ। ਇਸ ਤੋਂ ਬਾਅਦ ਜੇ ਤੁਹਾਨੂੰ ਲੱਗਿਆ ਤੁਹਾਡੇ ਘਰ ਦੇ ਹਾਲਾਤ ਨਹੀਂ ਹੈਗੇ, ਤੁਸੀਂ ਅੱਗੇ ਨਹੀਂ ਪੜ੍ਹ ਸਕਦੇ, ਤੁਸੀਂ ਘਰੇ ਬੈਠ ਗਏ, ਤੁਹਾਡੇ 'ਚ ਕੋਈ ਨਾ ਕੋਈ ਗੁਣ ਤਾਂ ਹੋਊਗਾ ਜਿਹੜਾ ਤੁਹਾਨੂੰ ਅੱਗੇ ਲੈ ਜਾਊਗਾ। ਜੇ ਤਾਂ ਤੁਸੀਂ ਸੋਚ ਲਿਆ ਵੀ ਮੈਂ ਰੀਲਸ ਹੀ ਦੇਖਣੀਆਂ ਨੇ, ਫਿਰ ਤਾਂ ਤੁਸੀਂ ਰੀਲਸ ਹੀ ਦੇਖੋਗੇ। ਬਟ ਤੁਸੀਂ ਜੇ ਮੇਰੇ ਵਾਂਗੂ ਸੋਚ ਲਿਆ ਵੀ ਯਾਰ ਮੈਂ ਬਿਜ਼ਨਸ ਕਰਨਾ, ਮੈਂ ਸੂਟਾਂ ਦਾ ਬਿਜ਼ਨਸ ਕਰਨਾ ਸੀ, ਮੈਂ ਸਰਚ ਕੀਤਾ, ਮੋਟੀਵੇਸ਼ਨਲ ਵੀਡੀਓ ਸਰਚ ਕੀਤੀ ਆ ਮੈਂ YouTube ਤੇ ਵੀ ਬਿਜ਼ਨਸ ਨੂੰ ਅੱਗੇ ਕਿਵੇਂ ਲਿਜਾ ਸਕਦੀ ਆ, ਸਟਿਚਿੰਗ ਕਿਵੇਂ ਹੁੰਦੀ ਆ, ਪੇਂਟਿੰਗ ਕਿਵੇਂ ਹੁੰਦੀ ਆ। ਮੇਰੇ ਕੋਲ ਕੋਈ ਵੀ ਕਾਰੀਗਰ ਆਉਂਦਾ ਗਾ, ਜੇ ਮੈਨੂੰ ਹੈਂਡ ਵਰਕ ਬਾਰੇ ਪਤਾ ਨਹੀਂ ਹੋਊਗਾ ਤਾਂ ਮੈਂ ਉਹਦੇ ਕੰਮ 'ਚ ਗਲਤੀਆਂ ਨਹੀਂ ਕਰ ਪਾਉਂਗੀ। ਜੇ ਮੈਂ ਉਹਦੇ ਕੰਮ 'ਚ ਗਲਤੀਆਂ ਨਹੀਂ ਕੱਢੂੰਗੀ, ਉਹ ਕੰਮ ਨਹੀਂ ਸਹੀ ਕਰੂਗਾ, ਠੀਕ ਆ, ਤਾਂ ਮੈਂ ਅੱਗੇ ਵਧੀਆ ਕੰਮ ਨਹੀਂ ਦੇ ਪਾਉਂਗੀ। ਇੰਸਟਾਗ੍ਰਾਮ ਤੇ ਜ਼ਰੂਰੀ ਨਹੀਂ ਤੁਸੀਂ Song ਲਾ ਕੇ ਉੱਤੇ ਵੀਡੀਓ ਪਾ ਕੇ ਫੇਰ ਵਾਇਰਲ ਹੋਣਾ, ਨਹੀਂ।
ਤੁਸੀਂ ਆਪਦੇ ਕੰਮ ਦੀ ਵੀਡੀਓ ਬਣਾਓਗੇ, ਆਪਦੇ ਕੰਮ ਦੀ ਵੀਡੀਓ ਨੂੰ ਤੁਸੀਂ ਸੋਸ਼ਲ ਮੀਡੀਆ ਤੇ ਪਾਓਗੇ ਤਾਂ ਉਹ ਕੰਮ ਤੁਹਾਡਾ ਲੋਕ ਦੇਖਣਗੇ, ਤਾਂ ਲੋਕ ਤੁਹਾਨੂੰ ਅੱਗੇ ਲੈ ਕੇ ਆਉਣਗੇ, ਤੁਹਾਡੇ ਕੋਲ ਆਰਡਰ ਆਉਣਗੇ ਰਾਜੇ। ਤੁਹਾਨੂੰ ਫਿਰ ਕੀ ਆ, ਤੁਹਾਡਾ ਬਿਜ਼ਨਸ ਸਟਾਰਟ ਹੈ ਬਸ। ਤਾਂ ਜਿਵੇਂ ਹੁਣ ਸਿਲਾਈ ਦਾ ਕੰਮ ਆ ਗਿਆ, ਤੁਸੀਂ ਇਸ ਤੋਂ ਬਾਅਦ ਰਾਜੇ ਸਿਲਾਈ ਵੀ ਸਿੱਖ ਸਕਦੇ ਹੋ ਨਾਲ ਨਾਲ। ਸਿਲਾਈ ਸਿੱਖੋਗੇ, ਠੀਕ ਆ, ਕੋਈ ਨਾ ਕੋਈ ਬੁਟੀਕ, ਆਪਣੇ ਪੰਜਾਬ ਦੇ ਵਿੱਚ ਬੜੇ ਬੁਟੀਕ ਨੇ ਜਿਨ੍ਹਾਂ ਨੂੰ ਕੰਮ ਦੀ ਲੋੜ ਪੈਂਦੀ ਹੁੰਦੀ ਆ, ਬਟ ਆਪਾਂ ਹੀ ਨਹੀਂ ਕੰਮ ਕਰਨਾ ਪਸੰਦ ਕਰਦੇ ਕਿਉਂਕਿ ਆਪਣੀ ਜਨਰੇਸ਼ਨ ਸਾਰੀ ਫੋਰਨ ਜਾ ਰਹੀ ਆ। ਹੁਣ ਮੈਂ ਡੇਲੀ ਸਟੋਰੀ ਪਾਉਣੀ ਹੁੰਦੀ ਆ ਵੀ ਮੈਨੂੰ ਕੰਮ ਵਾਲਿਆਂ ਦੀ ਲੋੜ ਹੈ ਜੀ, ਮੈਨੂੰ ਸਟਿਚਿੰਗ ਵਾਲਿਆਂ ਦੀ ਲੋੜ ਹੈ ਜੀ, ਮੈਨੂੰ ਕਢਾਈ ਵਾਲਿਆਂ ਦੀ ਲੋੜ ਹੈ ਜੀ। ਕਢਾਈ ਤੇ ਕਢਾਈ, ਹੈਂਡ ਵਰਕ ਤੇ ਮਸ਼ੀਨ ਵਰਕ ਤਾਂ ਰਾਜੇ ਮੇਰੇ ਕੋਲ ਜੈਂਟਸ ਕੰਮ ਕਰਦੇ, ਮੁੰਡਿਆਂ ਨੂੰ ਲੱਗਦਾ ਹੁੰਦਾ, ਪਰ ਤੁਸੀਂ ਵੀ ਇਹ ਕੰਮ ਕਰ ਸਕਦੇ ਹੋ। ਇਹਦੇ ਵਿੱਚ ਕੋਈ ਸ਼ਰਮ ਨਹੀਂ। ਆਪਦੇ ਹੱਥੀਂ ਕਿਰਤ ਕਰਦੇ ਹੋ, ਆਪਦੇ ਹੱਥੀਂ ਕੋਈ ਵੀ ਕੰਮ ਕਰਦੇ ਹੋ, ਉਹਦੇ ਵਿੱਚ ਕੋਈ ਸ਼ਰਮ ਨਹੀਂ। ਮੇਰੇ ਕੋਲ ਮੁੰਡੇ ਹੀ ਕੰਮ ਕਰਦੇ ਨੇ, ਸਿਲਾਈ ਦਾ ਕੰਮ ਵੀ ਮੁੰਡੇ ਕਰਦੇ। ਸੋਸ਼ਲ ਮੀਡੀਆ ਯੂਜ਼ ਕਰਦੇ ਹੋ, ਪਰ ਇਨ ਅ ਗੁੱਡ ਵੇ ਦੇ ਵਿੱਚ ਯੂਜ਼ ਕਰੋਗੇ, ਬਹੁਤ ਅੱਗੇ ਜਾਓਗੇ। ਤੇ ਇਹਦੀ ਕੋਈ ਉਮਰ ਨਹੀਂ ਹੁੰਦੀ। ਜੇ ਆਪਾਂ ਕਹੀਏ ਵੀ ਆਪਾਂ ਨੂੰ ਅੱਗੇ ਜਾਣ ਲਈ ਕਿਸੇ ਉਮਰ ਦਾ ਹੁੰਦਾ ਵੀ ਯਾਰ ਮੈਂ ਤਾਂ ਹੁਣ ਇੰਨੀ ਉਮਰ ਦਾ ਹੋ ਗਿਆ ਜਾਂ ਮੈਂ ਤਾਂ ਛੋਟਾ ਗਾ। ਤੁਸੀਂ ਜਾਣਦੇ ਹੋਗੇ ਕੇ ਐਫ ਸੀ, ਜਾਣਦੇ ਹੋ ਸਾਰਿਆਂ ਨੂੰ? ਕੇ ਐਫ ਸੀ ਦੇ ਜਿਹੜੇ ਮੋਢੀਦਾਰ ਨੇ ਉਹਨਾਂ ਬਾਰੇ ਜਾਣਦੇ ਹੋ? ਜਿਹੜੇ ਉਹ ਮੋਢੀ ਨੇ ਉਹਨਾਂ ਜਾਣਦੇ ਹੋ ਤੁਸੀਂ ਉਹ ਕਦੋਂ ਆਪਦੀ ਜ਼ਿੰਦਗੀ 'ਚ ਕਾਮਯਾਬ ਹੋਏ? ਕੇ ਐਫ ਸੀ ਵਾਲੇ ਬੰਦੇ ਦੀ ਉਮਰ ਸੱਠ ਸਾਲ ਦੀ ਹੋਈ ਸੀ ਜਦੋਂ ਉਹ ਕਾਮਯਾਬ ਹੋਏ ਆ। ਚਿਕਨ ਬਣਾਉਂਦੇ ਹੁੰਦੇ ਸੀਗੇ, ਠੀਕ ਹੈ, ਸੱਠ ਸਾਲ ਦੀ ਉਮਰ ਦੇ ਵਿੱਚ ਕਾਮਯਾਬ ਹੋਏ ਆ। ਹੁਣ ਦੇਖੋ ਤੁਸੀਂ ਜਿੱਥੇ ਵੀ ਜਾਂਦੇ ਹੋ ਤੁਹਾਨੂੰ ਕੇ ਐਫ ਸੀ ਦਾ ਸਟੋਰ ਮਿਲਦਾ, ਉਹਦੀ ਫੋਟੋ ਵੀ ਲੱਗੀ ਹੁੰਦੀ ਹੈ ਨਾ ਨਾਲ। ਸੱਠ ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਮਾਨਤਾ ਪ੍ਰਾਪਤ ਕੀਤੀ ਆ ਆਪਦੇ ਕੰਮ ਦੀ। ਐਦੂੰ ਪਹਿਲਾਂ ਉਹਨਾਂ ਨੂੰ ਕੋਈ ਸਟੇਜ ਨਹੀਂ ਮਿਲੀ, ਉਹ ਸਿੰਪਲ ਆਪਦਾ ਕੰਮ ਕਰਦੇ ਸੀਗੇ। ਤਾਂ ਕਾਮਯਾਬ ਹੋਣ ਲਈ ਕਿਸੇ ਵੀ ਉਮਰ ਦੀ ਜ਼ਰੂਰਤ ਨਹੀਂ ਹੈਗੀ, ਪਰ ਜੇ ਤੁਹਾਡੇ ਅੰਦਰ ਜਜ਼ਬਾ ਵੀ ਮੈਂ ਕਾਮਯਾਬ ਹੋਊਂਗਾ, ਜੇ ਤਾਂ ਢੇਰੀ ਢਾਲੀ ਵੀ ਯਾਰ ਬਹੁਤ ਟਾਈਮ ਹੋ ਗਿਆ ਬਾਈ ਬੱਸ ਕਰੋ ਯਾਰ, ਮੈਂ ਤਾਂ ਕੰਮ ਨਹੀਂ ਕਰ ਸਕਦਾ, ਜਦੋਂ ਕੁਝ ਬਣਿਆ ਨਹੀਂ। ਨਹੀਂ ਰਾਜੇ, ਕੁਛ ਨਾ ਕੁਛ ਬਣਦਾ ਜ਼ਰੂਰ ਆ, ਮਿਹਨਤ ਕਰੋਗੇ ਤਾਂ। ਮੇਰੇ ਕੋਲ ਕੁਛ ਨਹੀਂ ਸੀਗਾ, ਮੈਂ ਹੁਣ ਆਪਦਾ ਸਟੋਰ ਬਣਾਇਆਗਾ। ਤਿੰਨ ਸਾਲ ਮੈਂ ਸਕੂਟੀ ਤੇ ਗਰਮੀ ਸਰਦੀ ਕੁਛ ਨਹੀਂ ਦੇਖਿਆ। ਜੇ ਤਾਂ ਮੈਂ ਢੇਰੀ ਢਾਹ ਕੇ ਬਹਿ ਜਾਂਦੀ ਵੀ ਇੰਨੀ ਧੁੱਪ ਆ, ਇੰਨੀ ਗਰਮੀ ਆ, ਵੀ ਨਹੀਂ ਮੈਂ ਨਹੀਂ ਕੰਮ ਕਰਨਾ, ਛੱਡ ਬਸ, ਇੱਕ ਆਰਡਰ ਮੈਨੂੰ ਦਿਨ ਦਾ ਮਿਲ ਗਿਆ, ਬਹੁਤ ਆ। ਮੈਂ ਸੋਚਿਆ ਸੀ ਵੀ ਮੈਂ ਆਪਦਾ ਸਟੋਰ ਆਪ ਖੜਾ ਕਰਨਾ, ਆਪਦੇ ਪੇਰੈਂਟਸ ਤੋਂ ਇੱਕ ਵੀ ਰੁਪਈਆ ਨਹੀਂ ਲੈਣਾ, ਠੀਕ ਹੈ, ਵੀ ਮੈਂ ਆਪਦੇ ਦਮ ਤੇ ਕਰੂੰਗੀ ਜੋ ਵੀ ਕੰਮ ਕਰਨਾ ਗਾ। ਮੈਂ YouTube ਤੇ ਵੀ ਤੁਸੀਂ ਮੇਰੇ ਬਲੌਗ ਦੇਖਦੇ ਹੋ, ਆਲਮੋਸਟ ਮੈਂ ਕੁੜੀਆਂ ਨੂੰ ਇਹੀ ਕਹਿਣੀ ਹੁੰਦੀ ਆ ਵੀ ਘਰੇ ਵਿਹਲੀਆਂ ਨਾ ਬੈਠੋ, ਜੋ ਵੀ ਕੰਮ ਆਉਂਦਾ ਹੋਰ ਸਿੱਖੋ ਅੱਗੇ। ਤੁਹਾਡੇ ਕੋਲ ਘਰੇ ਸਾਰੀਆਂ ਕੋਲ ਫੋਨ ਆ, ਫੋਨ ਤੇ ਤੁਸੀਂ ਵੀਡੀਓਜ਼ ਦੇਖੋਗੀਆਂ, ਠੀਕ ਆ। ਮੈਂ ਕਹਿੰਦੀ ਆ ਹੋਰ ਬਲੌਗਾਂ ਤੇ ਟਾਈਮ ਵੇਸਟ ਕਰਨ ਨਾਲੋਂ ਚੰਗਾ ਮੋਟੀਵੇਸ਼ਨਲ ਵੀਡੀਓ ਦੇਖੋਗੀਆਂ। ਮੋਟੀਵੇਸ਼ਨਲ ਸਪੀਕਰ ਵੀ ਹੋਏ ਨੇ ਬਹੁਤ ਵੱਡੇ ਵੱਡੇ। ਹੋਰ ਵੀ ਮੇਰੇ ਵਿੱਚ ਇੱਕ ਚੀਜ਼ ਹੈਗੀ ਆ ਵੀ ਮੈਂ ਬੁੱਕ ਪੜ੍ਹਦੀ ਹਾਂ। ਜਿਹੜੀਆਂ ਕਿਤਾਬਾਂ ਹੁੰਦੀਆਂ ਨੇ ਨਾ, ਬਾਹਲਾ ਅੱਗੇ ਲੈ ਕੇ ਜਾਂਦੀਆਂ ਬੰਦੇ ਨੂੰ।
ਇਹ ਤੁਹਾਡੇ ਦਿਮਾਗ ਨੂੰ ਕੰਟਰੋਲ ਕਰਦੀਆਂ ਨੇ, ਤੁਹਾਡੇ 'ਚ ਪੇਸ਼ੈਂਸ ਲੈਵਲ ਆਉਂਦਾ ਕਿਤਾਬਾਂ ਪੜ੍ਹ ਕੇ। ਤਾਂ ਤੁਸੀਂ ਅੰਬਾਨੀ ਫੈਮਿਲੀ ਨੂੰ ਤਾਂ ਸਾਰੇ ਜਾਣਦੇ ਹੋਵੋਗੇ ਨਾ? ਚਲੋ ਮੈਨੂੰ ਐਂ ਦੱਸੋ ਵੀ ਚਾਹੇ ਕੋਈ ਵੀ ਐਕਟਰ ਆ, ਠੀਕ ਹੈ, ਸਾਰੇ ਸਲਮਾਨ ਖਾਨ ਨੂੰ ਜਾਣਦੇ ਹੋ, ਸ਼ਾਹਰੁਖ ਖਾਨ ਨੂੰ ਜਾਣਦੇ ਹੋ, ਕਿੰਨਾ ਐਟੀਟਿਊਡ ਆ ਉਹਨਾਂ 'ਚ ਹੈਗਾ ਨਾ? ਅੰਬਾਨੀ ਫੈਮਿਲੀ ਤੇ ਜਾ ਕੇ ਉਹ ਡਾਂਸ ਕਰਦੇ ਹੁੰਦੇ ਆ ਪਿੱਛੇ, ਐਂ ਕਰਦੇ ਹੁੰਦੇ ਆ ਨਾ? ਨਹੀਂ, ਉਹਨਾਂ ਨੂੰ ਕੋਈ ਬੁਲਾ ਕੇ ਦਿਖਾਵੇ ਕਿਉਂ ਕਰਦੇ ਆ ਅੰਬਾਨੀ ਫੈਮਿਲੀ। ਤੁਸੀਂ, ਮੈਂ ਤੁਹਾਨੂੰ ਇੱਕ ਗੱਲ ਕਹਾਂ, ਸ਼੍ਰੀ ਮੁਕੇਸ਼ ਅੰਬਾਨੀ ਨੇ ਬਿਜ਼ਨਸ ਦੇ ਵਿੱਚ ਹੀ ਐਡਾ ਕੁ ਆਪਦਾ ਨਾਮ ਬਣਾਇਆ ਹੋਇਆ ਵੀ ਸਾਰੀ ਇੰਡਸਟਰੀ ਉਹਦੇ ਪਿੱਛੇ ਆ। ਆ ਤੁਹਾਡੇ ਅੱਗੇ ਆ ਕਲਾ ਗਈ ਆ ਲਿਖਿਆ ਹੋਇਆ, ਕਾਮਯਾਬੀ ਕਦੇ ਵੀ ਇੱਕ ਦਿਨ ਵਿੱਚ ਨਹੀਂ ਮਿਲਦੀ, ਪਰ ਜੇ ਮਨ ਬਣਾ ਲਈਏ ਫਿਰ ਇੱਕ ਦਿਨ ਜ਼ਰੂਰ ਮਿਲਦੀ ਹੈ। ਇਹ ਕਿਸੇ ਨੇ ਲਿਖਿਆ ਨਾ, ਇਹ ਵੀ ਬਿਜ਼ਨਸ ਆ। ਆਪਾਂ ਉਹਨਾਂ ਨੂੰ ਕਹਿਣੇ ਆ ਵੀ ਸਾਡੇ ਸਕੂਲ ਦੇ ਵਿੱਚ ਆ ਕੇ ਜੀ ਇਹ ਲਿਖ ਕੇ ਜਾਓ। ਉਹਨਾਂ 'ਚ ਕਲਾ ਸੀ, ਉਹ ਕੰਮ ਕਰਦੇ ਆ, ਆਪਾਂ ਉਹਨਾਂ ਨੂੰ ਪੈਸੇ ਦਿੰਦੇ ਆ। ਸਾਹਮਣੇ ਤੁਹਾਡੇ ਪੋਸਟਰ ਲੱਗੇ ਹੋਏ ਨੇ ਵੱਡੇ ਵੱਡੇ, ਇਹ ਵੀ ਕਿਸੇ ਬਿਜ਼ਨਸ ਵਾਲੇ ਬੰਦੇ ਦੇ, ਠੀਕ ਹੈ। ਆ ਲੱਕੜ ਦਾ ਜਿੱਥੇ ਮੈਂ ਖੜੀ ਆ, ਠੀਕ ਆ, ਤੁਹਾਨੂੰ ਲੈਕਚਰ ਦੇ ਰਹੀ ਆ, ਇਹ ਕਿਹਨੇ ਬਣਾਇਆ? ਇਹ ਵੀ ਕਿਸੇ ਨੇ ਬਣਾਇਆ, ਠੀਕ ਹੈ। ਕਿਸੇ ਬੰਦੇ ਅੰਦਰ ਹੁਨਰ ਸੀਗਾ, ਉਹਨੇ ਲੱਕੜ ਤੋਂ ਆਪਾਂ ਨੂੰ ਇੰਨੀ ਸੋਹਣੀ ਚੀਜ਼ ਬਣਾਤੀ ਜਿੱਥੇ ਖੜ ਕੇ ਤੁਹਾਨੂੰ ਟੀਚਰ ਪੜ੍ਹਾਉਂਦੇ ਨੇ। ਇੰਨਾ ਦਿਮਾਗ ਲਾਇਆ ਵੀ ਇੱਥੇ ਆਪਾਂ ਬੁੱਕ ਰੱਖ ਸਕਦੇ ਹਾਂ, ਰਜਿਸਟਰ ਰੱਖਾਂਗੇ, ਉੱਥੇ ਹਾਜ਼ਰੀ ਲਗਾਵਾਂਗੇ। ਕੁਰਸੀਆਂ ਤੇ ਬੈਠੇ ਹੋ ਤੁਸੀਂ, ਇਹ ਵੀ ਕਿਸੇ ਦਾ ਹੁਨਰ ਸੀ, ਕਿਸੇ ਨੇ ਆਪਾਂ ਨੂੰ ਕੁਰਸੀ ਬਣਾ ਕੇ ਦਿੱਤੀ। ਉਹਦੇ ਅੰਦਰ ਕਲਾ ਸੀ, ਉਹਨੇ ਸੋਚਿਆ ਵੀ ਮੈਂ ਡਿਜ਼ਾਈਨ ਬਣਾਉਣਾ, ਠੀਕ ਆ, ਆਹ ਵਾਲਾ। ਉਹਨੇ ਆਪਦੇ ਅੰਡਰ ਦਸ ਬੰਦੇ ਹੋਰ ਇਕੱਠੇ ਕਰ ਲਏ। ਕਿਸੇ ਨੂੰ ਬੁਣਤੀ ਆਉਂਦੀ ਸੀ, ਕਿਸੇ ਨੂੰ ਗੱਦੀ ਬਣਾਉਣੀ ਆਉਂਦੀ ਸੀ, ਉਹਨੇ ਸਾਰੀਆਂ ਚੀਜ਼ਾਂ ਜੁੜੀਆਂ ਤਾਂ ਆਪਾਂ ਨੂੰ ਇੱਕ ਕੁਰਸੀ ਬਣਾ ਕੇ ਦੇ ਦਿੱਤੀ, ਤਾਂ ਜੋ ਆਪਾਂ ਬੈਠੇ ਹਾਂ ਅੱਜ, ਤੁਸੀਂ ਮੇਰਾ ਲੈਕਚਰ ਸੁਣ ਰਹੇ ਹੋ ਜਿੱਥੇ ਬੈਠ ਕੇ। ਮੈਂ ਮੇਰੀ ਮੰਮੀ ਤੋਂ ਹੀ ਸੂਟ ਬਣਾਉਂਦੀ ਹੁੰਦੀ ਸੀ, ਮੰਮੀ ਬਟਨ ਇੱਥੇ ਲਾ ਦੇ, ਪਰ ਹੁਣ ਮੈਂ ਡਿਜ਼ਾਈਨ ਆਪਦੇ ਆਪ ਰੈਡੀ ਕਰਦੀ ਹਾਂ ਤੇ ਮੈਨੂੰ ਦਸ ਬੁਟੀਕ ਕਾਪੀ ਕਰਦੇ ਹੋਣਗੇ। ਮੈਂ ਤਾਂ ਇੰਨਾ ਟਾਈਮ ਲਾ ਦਿੰਦੀ ਹਾਂ, ਉਹ ਮਿੰਟ 'ਚ ਕਾਪੀ ਕਰਕੇ ਆਪਦੇ ਪੇਜ ਤੇ ਪਾ ਦਿੰਦੇ ਆ ਵੀ ਅਸੀਂ ਆਹ ਡਿਜ਼ਾਈਨ ਬਣਾ ਲਿਆ। ਹੁੰਦੀ ਹੈ ਨਾ ਇਹ ਗੱਲ? ਤੁਸੀਂ ਮੇਰੇ ਸੂਟ ਕਿਸੇ ਹੋਰ ਬੁਟੀਕ ਤੇ ਵੀ ਦੇਖੇ ਹੋਣਗੇ। ਕਿਸੇ ਬੱਚੇ ਨੂੰ ਪੱਗ ਬੜੀ ਸੋਹਣੀ ਬੰਨ੍ਹਣੀ ਆਉਂਦੀ ਹੈ, ਠੀਕ ਹੈ, ਤੁਸੀਂ ਆਨਲਾਈਨ ਕਲਾਸਾਂ ਦੇ ਸਕਦੇ ਹੋ ਪੱਗ ਦੀਆਂ। ਇਹ ਸਾਰੇ ਬਿਜ਼ਨਸ ਦੇ ਹਿੱਸੇ ਨੇ। ਆਪਾਂ ਨੂੰ ਬਿਜ਼ਨਸ ਆਪਣਾ ਬਹੁਤ ਅੱਗੇ ਲੈ ਕੇ ਜਾਂਦਾ। ਮੈਂ ਤੁਹਾਡੇ ਸਾਹਮਣੇ ਅੱਜ ਖੜੀ ਹਾਂ, ਸ਼ਾਇਦ ਕਿਸੇ ਨਾ ਕਿਸੇ ਸਕੂਲ ਵਿੱਚ ਤੁਸੀਂ ਵੀ ਜ਼ਰੂਰ ਜਾ ਕੇ ਲੈਕਚਰ ਦਓਗੇ ਵੀ ਹਾਂ ਮੈਂ ਆਪਦੀ ਜ਼ਿੰਦਗੀ ਦੇ ਵਿੱਚ ਕੁਛ ਕਮਾਇਆਗਾ, ਕੋਈ ਨਾਮ ਬਣਾਇਆਗਾ। ਸਾਰੇ ਅੰਦਰ ਕੋਈ ਨਾ ਕੋਈ ਕਲਾ ਹੁੰਦੀ ਹੈ, ਤਾਂ ਸੋਸ਼ਲ ਮੀਡੀਆ ਨੂੰ ਗੁੱਡ ਵੇ ਦੇ ਵਿੱਚ ਯੂਜ਼ ਕਰੋ ਰਾਜੇ। ਉਹਦੇ ਵਿੱਚ ਸਿਰਫ ਰੀਲਾਂ ਨੂੰ ਕੱਲੀਆਂ ਨੂੰ ਸਕਰੋਲ ਕਰਕੇ ਲੰਘਾਉਣਾ ਉਹ ਕੋਈ ਵੱਡੀ ਚੀਜ਼ ਨਹੀਂ ਹੈਗੀ।
ਠੀਕ ਹੈ, ਜੇ ਕੰਮ ਕਰਨਾਗਾ ਤਾਂ ਗੁੱਡ ਵੇ ਦੇ ਵਿੱਚ ਮੋਟੀਵੇਸ਼ਨਲ ਸਪੀਕਰਾਂ ਨੂੰ ਸੁਣੋ, ਮੋਟੀਵੇਸ਼ਨਲ ਵੀਡੀਓਜ਼ ਦੇਖੋ ਜਿਹੜੀਆਂ ਤੁਹਾਨੂੰ ਅੱਗੇ ਲੈ ਕੇ ਜਾਣਗੀਆਂ। ਤੁਹਾਡੇ ਕੰਮ ਦੇ ਵਿੱਚ ਤੁਹਾਡੇ ਬਹੁਤ ਜਾਣੇ ਲੱਤਾਂ ਵੀ ਖਿੱਚਣਗੇ, ਹੁੰਦੀ ਹੈ ਇਹ ਚੀਜ਼। ਤੇ ਜੇ ਤੁਸੀਂ ਇੱਕ ਚੀਜ਼ ਸੋਚ ਲਈ ਵੀ ਯਾਰ ਮੈਂ ਇਹ ਕੰਮ ਕਰਨਾ ਤਾਂ ਮੈਂ ਇਹ ਕੰਮ ਕਰਨਾ, ਤਾਂ ਤੁਸੀਂ ਕਰਕੇ ਹੀ ਹਟੋਗੇ, ਚਾਹੇ ਲੱਖ ਤੁਹਾਡੇ ਵਿਰੋਧੀ ਖੜੇ ਹੋ ਜਾਣ। ਮੇਰੀ ਕਾਮਯਾਬੀ ਦੇ ਪਿੱਛੇ ਇੱਕ ਵੱਡਾ ਹੋਰ ਹੱਥ ਆ ਮੇਰੇ ਹਸਬੈਂਡ ਦਾ, ਤੁਸੀਂ ਸਾਰੇ ਜਾਣਦੇ ਹੋਵੋਗੇ। ਮੈਨੂੰ ਜੇ ਉਹਨਾਂ ਨੇ ਘਰੋਂ ਬਾਹਰ ਕੱਢਿਆ ਤਾਂ ਮੈਂ ਐਡਾ ਬਿਜ਼ਨਸ ਚਲਾਇਆ, ਠੀਕ ਆ। ਤੁਹਾਡੀ ਕੱਲ ਨੂੰ ਮੈਰਿਜ ਹੋਊਗੀ, ਜੇ ਤੁਹਾਡੀ ਵਾਈਫ ਕੁਝ ਕਰਨਾ ਚਾਹੂਗੀ, ਕਿਸੇ ਨੂੰ ਸਟਿਚਿੰਗ ਦਾ ਕੰਮ ਆਉਂਦਾ ਹੋਊ, ਕਿਸੇ ਨੂੰ ਕਢਾਈ ਦਾ ਕੰਮ ਆਉਂਦਾ ਹੋਊ, ਠੀਕ ਹੈ, ਤਾਂ ਪਲੀਜ਼ ਉਹਨੂੰ ਨਾ ਰੋਕਿਓ, ਉਹਨੂੰ ਅੱਗੇ ਵਧਣ ਤੋਂ ਨਾ ਰੋਕਿਓ। ਉਹਨੂੰ ਜ਼ਰੂਰ ਬਾਹਰ ਲੈ ਕੇ ਜਾਇਓ, ਉਹਦੇ ਨਾਲ ਜਾਇਓ, ਉਹਨੂੰ ਉੱਥੋਂ ਤੱਕ ਲੈ ਕੇ ਜਾਇਓ ਜਿੱਥੋਂ ਤੱਕ ਉਹ ਜਾਣਾ ਚਾਹੁੰਦੀ ਆ। ਜੇ ਰਲ ਮਿਲ ਕੇ ਚੱਲੋਗੇ ਤਾਂ ਤੁਸੀਂ ਬਹੁਤ ਵੱਡੀ ਪ੍ਰਾਪਤੀ ਹਾਸਲ ਕਰੋਗੇ, ਮੇਰਾ ਇਹ ਮੰਨਣਾ ਗਾ। ਕਿਉਂਕਿ ਜਦੋਂ ਕੁੜੀ ਵਿਆਹੀ ਜਾਂਦੀ ਹੈ ਨਾ, ਉਹਨੂੰ ਇੱਕ ਸਪੋਰਟ ਹੁੰਦੀ ਆ ਆਪਦੇ ਹਸਬੈਂਡ ਦੀ। ਜਿਵੇਂ ਮੈਨੂੰ ਮੇਰੇ ਘਰ ਵਾਲੇ ਦੀ ਇੰਨੀ ਕੁ ਜ਼ਿਆਦਾ ਸਪੋਰਟ ਆ, ਮੈਂ ਕਹਿੰਦੀ ਆ ਵੀ ਮੇਰੀ ਬੈਕਬੋਨ ਆ ਮੇਰੇ ਹਸਬੈਂਡ। ਜੇ ਉਹ ਨਾ ਹੋਣਗੇ ਤਾਂ ਮੈਂ ਡਿੱਗ ਜੂ। ਤਾਂ ਐਵੇਂ ਹੁੰਦਾ, ਜੇ ਤੁਹਾਡੀ ਕੱਲ ਨੂੰ ਵਾਈਫ ਕੋਈ ਕੰਮ ਕਰਨਾ ਚਾਹੁੰਦੀ ਹੈ ਤਾਂ ਤੁਸੀਂ ਉਹਨੂੰ ਇੰਨਾ ਕੁ ਸਪੋਰਟ ਕਰਿਓ, ਆਪਦੀ ਸੋਚ ਨੂੰ ਇੰਨਾ ਕੁ ਅੱਪ ਰੱਖਿਓ, ਜਿਵੇਂ ਮੈਂ ਅੱਜ ਇਸ ਲੈਵਲ ਤੇ ਆ ਤਾਂ ਤੁਹਾਡੀ ਵਾਈਫ ਵੀ ਉਸ ਲੈਵਲ ਤੇ ਹੋਊਗੀ। ਮੰਨਿਆ ਮੈਂ ਸਮਾਜ ਵੀ ਬਹੁਤ ਖਰਾਬ ਆ, ਮੰਨਦੀ ਆ ਮੈਂ ਇਸ ਚੀਜ਼ ਨੂੰ। ਹੁਣੇ ਹੁਣੇ ਤੁਸੀਂ ਇੱਕ ਬਹੁਤ ਹੀ ਵੱਡੀ ਘਟਨਾ ਸੁਣੀ ਹੋਊ, ਡਾਕਟਰ ਦੇ ਨਾਲ ਬਹੁਤ ਵੱਡੀ ਘਟਨਾ ਹੋਈ ਆ, ਹੁੰਦੀ ਵੀ ਆ ਚੀਜ਼, ਪਰ ਕਿਤੇ ਨਾ ਕਿਤੇ ਆਪਦੇ ਆਪ ਨੂੰ ਅੰਦਰੋਂ ਇੰਨਾ ਕੁ ਮਜ਼ਬੂਤ ਕਰ ਲਓ, ਠੀਕ ਆ। ਬਾਕੀ ਆਪਣਾ ਪੰਜਾਬ ਤਾਂ ਬਹੁਤ ਸਾਫ਼ ਸੁਥਰਾ ਰਹੇ। ਹਜੇ ਆਪਣੇ ਪਿੰਡਾਂ ਦੇ ਵਿੱਚ ਉਹ ਚੀਜ਼ ਹੈਗੀ ਆ ਵੀ ਪਿੰਡਾਂ ਦੇ ਵਿੱਚ ਇਹ ਚੀਜ਼ਾਂ ਤੋਂ ਆਪਾਂ ਦੂਰ ਆ, ਇਹ ਚੀਜ਼ਾਂ ਨਹੀਂ ਹੁੰਦੀਆਂ। ਕੋਈ ਵੀ ਮੁੰਡਾ, ਤੁਸੀਂ ਕੋਈ ਵੀ ਗਲਤ ਚੀਜ਼ ਦੇਖਦੇ ਹੋ ਤਾਂ ਉੱਤੇ ਸੋਚਿਆ ਕਰੋ ਵੀ ਖੜੇ ਹੋ ਕੇ ਮਾੜਾ ਜਿਹਾ ਵੀ ਨਹੀਂ ਯਾਰ ਇਹ ਚੀਜ਼ ਗਲਤ ਆ, ਇਹ ਚੀਜ਼ ਨਾ ਕਰੋ। ਕਿਸੇ ਵੀ ਕੰਮ ਦੇ ਵਿੱਚ ਇੰਟਰਸਟ ਆ, ਉਹਨੂੰ ਛੱਡਿਓ ਨਾ, ਬਸ ਉਹਨੂੰ ਦਿਲ ਚੋਂ ਨਾ ਕੱਢਿਓ। ਕਿਸੇ ਕੋਲ ਜੌਬ ਦਾ ਗਾ ਦਿਲ ਚੋਂ ਨਾ ਕੱਢਿਓ, ਇਹ ਸੋਚ ਲਓ ਵੀ ਮੈਂ ਇਹ ਚੀਜ਼ ਕਰਨੀ ਆ ਤਾਂ ਮੈਂ ਕਰਨੀ ਆ, ਤਾਂ ਉਹ ਤੁਸੀਂ ਕਰਕੇ ਹੀ ਹਟੋਗੇ, ਤੁਹਾਨੂੰ ਕੋਈ ਨਹੀਂ ਰੋਕ ਸਕਦਾ। ਜਿਹਦੇ ਅੰਦਰ ਵੀ ਕੋਈ ਨਾ ਕੋਈ ਬਿਜ਼ਨਸ ਦੀ ਛੋਟੀ ਜਿਹੀ ਵੀ ਚੀਜ਼ ਹੈਗੀ ਆ ਤਾਂ ਉਹਨੂੰ ਛੱਡਿਓ ਨਾ, ਉਹਨੂੰ ਅੱਗੇ ਤੱਕ ਲੈ ਕੇ ਜਾਇਓ। ਇੱਕ ਦਿਨ ਤੁਸੀਂ ਜ਼ਰੂਰ ਜਿਹੜਾ ਹੈਗਾ ਗਾ ਆਪਦੇ ਕੰਮ ਦੇ ਵਿੱਚ ਕਾਮਯਾਬ ਹੋਵੋਗੇ ਹੀ ਹੋਵੋਗੇ। ਮੈਨੂੰ ਤਿੰਨ ਸਾਲ ਲੱਗ ਗਏ, ਕੋਈ ਗੱਲ ਨਹੀਂ, ਕਿਸੇ ਨੂੰ ਚਾਰ ਲੱਗ ਜਾਣਗੇ, ਕਿਸੇ ਦੀ ਕਿਸਮਤ ਬਾਹਲੀ ਤੇਜ਼ ਹੁੰਦੀ ਹੈ ਛੇ ਮਹੀਨੇ ਲੱਗਦੇ ਆ, ਕਿਸੇ ਨੂੰ ਦੋ ਦਿਨ ਹੀ ਲੱਗਦੇ ਆ, ਹਨਾ, ਪਰ ਕਾਮਯਾਬ ਜ਼ਰੂਰ ਹੋਵੋਗੇ। ਇਹੀ ਮੇਰੀ ਅੱਜ ਦੀ ਇੰਨੀ ਕੁ ਸਪੀਚ ਸੀਗੀ। ਮੈਂ ਉਮੀਦ ਕਰਦੀ ਹਾਂ ਤੁਹਾਨੂੰ ਬੋਰ ਨਹੀਂ ਕੀਤਾ ਹੋਊਗਾ, ਬੋਰ ਤਾਂ ਨਹੀਂ ਹੋਏ ਤੁਸੀਂ? ਠੀਕ ਹੈ, ਇਹ ਮੇਰੀ ਜ਼ਿੰਦਗੀ ਦੀ ਕਹਾਣੀ ਸੀਗੀ ਰਾਜੇ ਇੱਕ ਤਰ੍ਹਾਂ ਦੀ, ਠੀਕ ਆ, ਤੁਹਾਡੇ ਲਈ ਇਹ ਸਪੀਚ ਹੈ ਇੱਕ ਤਰ੍ਹਾਂ ਦੀ। ਮੈਂ ਉਮੀਦ ਕਰਦੀ ਹਾਂ ਵੀ ਤੁਸੀਂ ਮੇਰੀਆਂ ਗੱਲਾਂ ਨੂੰ ਜ਼ਰੂਰ ਸੀਰੀਅਸ ਲਵੋਗੇ, ਆਪਦੀ ਜ਼ਿੰਦਗੀ 'ਚ ਕੁਛ ਨਾ ਕੁਛ ਬਣੋਗੇ।
ਜ਼ਰੂਰ ਬਣ ਕੇ ਦਿਖਾਇਓ। ਤੁਸੀਂ ਆਪਦੇ ਘਰ ਦੇ ਹਾਲਾਤ ਦੇਖ ਕੇ ਉਹਨਾਂ ਦੇ ਅਕੋਰਡਿੰਗ ਚੱਲਿਆ ਕਰੋ, ਠੀਕ ਹੈ? ਜਿਹਦਾ ਵੀ ਜਿਹੜੇ ਕੰਮ ਦੇ ਵਿੱਚ ਇੰਟਰਸਟ ਆ, ਥੋੜਾ ਥੋੜਾ ਕਰਕੇ ਉਹਨੂੰ ਹੋਰ ਅੱਗੇ ਲੈ ਕੇ ਜਾਓਗੇ ਤਾਂ ਉਹ ਤੁਹਾਡਾ ਕੰਮ ਆ ਜਿਹੜਾ, ਉਹੀ ਤੁਹਾਡਾ ਬਿਜ਼ਨਸ ਬਣ ਜਾਊਗਾ, ਠੀਕ ਹੈ? ਤਾਂ ਤੁਸੀਂ ਬਿਜ਼ਨਸਮੈਨ ਬਣ ਜਾਓਗੇ। ਬਸ ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ ਇਹਦੇ ਵਿੱਚ, ਬਸ ਵੱਡੀ ਚੀਜ਼ ਮਿਹਨਤ ਆ ਤੇ ਤੁਹਾਡਾ ਸਟਰਗਲ, ਹੋਰ ਕੁਛ ਨਹੀਂ।
ਕੋਈ ਮੈਂ ਕੋਈ ਤੁਸੀਂ ਕੋਈ।
Thank you so much.